ਅੰਮ੍ਰਿਤਸਰ ਦੇ ਬਾਬਾ ਦੀਪ ਸਿੰਘ ਕਲੋਨੀ ਕਪਤਗੜ੍ਹ ਸ਼ੇਰ ਸ਼ਾਹ ਸੂਰੀ ਰੋਡ ਵਿਖੇ ਨ/ਸ਼ੇ ਦੀ ਓਵ/ਰਡੋ/ਜ਼ ਕਾਰਨ ਇੱਕ ਨੌਜਵਾਨ ਦੀ ਹੋਈ ਮੌਤ। ਮ੍ਰਿਤਕ ਦੇ ਭਰਾ ਸੁਖਚੈਨ ਸਿੰਘ ਨੇ ਦੱਸਿਆ ਕਿ ਉਸ ਦਾ ਭਰਾ ਸਾਗਰ ਪੇਂਟ ਦਾ ਕੰਮ ਕਰਦਾ। ਉਸ ਦਾ ਵਿਆਹ 4 ਸਾਲ ਪਹਿਲਾਂ ਆਸ਼ਾ ਨਾਲ ਹੋਇਆ। ਮ੍ਰਿਤਕ ਨੌਜਵਾਨ ਦੇ ਦੋ ਬੱਚੇ ਹਨ। ਸੁਖਚੈਨ ਸਿੰਘ ਨੇ ਦੱਸਿਆ ਕਿ ਮੰਗਲਵਾਰ ਨੂੰ ਸਾਗਰ ਇਲਾਕੇ ਦੇ ਵਿੱਚ ਕਿਸੇ ਦੇ ਘਰ ਪੇਂਟ ਦਾ ਕੰਮ ਕਰਨ ਗਿਆ ਸੀ ਤਾਂ ਸਾਗਰ ਰਾਤ 10:30 ਵਜੇ ਕੰਮ ਖਤਮ ਕਰਕੇ ਉਹਨਾਂ ਦੇ ਘਰੋਂ ਨਿਕਲ ਗਿਆ। ਜਦੋਂ ਉਹ 1 ਵਜੇ ਤੱਕ ਘਰ ਨਹੀਂ ਪਰਤਿਆ ਤਾਂ ਉਹਨਾਂ ਨੇ ਉਸ ਦੀ ਭਾਲ ਸ਼ੁਰੂ ਕਰ ਦਿੱਤੀ, ਪਰ ਰਾਤ ਹੋਣ ਕਾਰਨ ਉਹਨਾਂ ਨੂੰ ਨਹੀਂ ਮਿਲਿਆ। ਉਸ ਨੇ ਦੱਸਿਆ ਕਿ ਜਦੋਂ ਉਹ ਸਵੇਰੇ 6:30 ਵਜੇ ਦੁਬਾਰਾ ਸਾਗਰ ਦੀ ਭਾਲ ਕਰਨ ਲਈ ਬਾਹਰ ਨਿਕਲੇ ਤਾਂ ਗਲੀ ਦੇ ਖੰਭੇ ਦੇ ਨਾਲ ਸਾਗਰ ਦੀ ਲਾਸ਼ ਮਿਲੀ। ਉਸ ਦੇ ਹੱਥ ਵਿੱਚ ਸਿਰਿੰਜ ਲੱਗੀ ਹੋਈ। ਉਹਨਾਂ ਨੇ ਦੱਸਿਆ ਕਿ 2 ਦਿਨ ਦੇ ਵਿੱਚ ਉਹਨਾਂ ਦੇ ਇਲਾਕੇ ਵਿੱਚ ਨਸ਼ੇ ਕਾਰਨ ਦੂਜੀ ਮੌਤ ਹੋਈ। ਮ੍ਰਿਤਕ ਸਾਗਰ ਦਾ ਵਿਆਹ 5 ਸਾਲ ਪਹਿਲਾਂ ਆਸ਼ਾ ਨਾਲ ਹੋਇਆ। ਉਸ ਦੇ 2 ਸਾਲ ਦਾ ਬੇਟਾ ਅਰਸ਼ ਅਤੇ 1 ਸਾਲ ਦੀ ਬੇਟੀ ਹਰਮਨਦੀਪ ਕੌਰ ਹੈ। ਮ੍ਰਿਤਕ ਸਾਗਰ ਦੇ ਮਾਤਾ-ਪਿਤਾ ਦੀ ਕੁਝ ਸਮੇਂ ਪਹਿਲਾਂ ਮੌਤ ਹੋ ਗਈ।
ਸੁਖਚੈਨ ਸਿੰਘ ਭਾਈ।
ਕਿੱਥੋਂ ਦੇ ਰਹਿਣ ਵਾਲੇ ਜੀ?
ਇੱਥੋਂ ਭਾਈ ਛੇਹਰਟਾ ਕਪੱਤਗੜ੍ਹ ਰਹਿਣ ਵਾਲੇ ਵਾਸੀ ਆਪਾਂ। ਇੱਥੇ ਭਾਈ ਕਪੱਤਗੜ੍ਹ 'ਚ ਨਸ਼ੇ ਦੇ ਕਰਕੇ ਰਾਤੀ ਕੋਈ 12 ਵਜੇ ਮੇਰੇ ਭਰਾ ਦੀ ਮੌਤ ਹੋਈ ਆ। ਇੱਥੇ ਭਾਈ ਨਸ਼ੇ ਦਾ ਕੰਟਰੋਲ ਕੋਈ ਨਹੀਂ ਹੈਗਾ, ਪੁਲਿਸ ਆਉਂਦੀ ਆ ਤੇ ਕੋਈ ਜ਼ਿਆਦਾ ਕਰਦੀ ਨਹੀਂ ਆ, ਖਾਈ ਤੋੜੀ ਤੇ ਇਦਾਂ ਹੀ ਬਸ। ਮਤਲਬ ਬਹੁਤ ਜ਼ਿਆਦਾ ਆ 2-4 ਮਹੀਨਿਆਂ ਦੇ ਵਿੱਚ 15-16 ਮੌਤਾਂ ਹੋਈਆਂ ਨਸ਼ਿਆਂ ਕਰਕੇ। ਇੱਕ ਸਾਡੇ ਪਿਛਲੀ ਗਲੀ 'ਚ ਕੱਲ੍ਹ ਹੋਈ ਜੇ ਤੇ ਇੱਕ ਆਹ ਰਾਤੀ ਹੋਈ ਜੇ।
ਕੀ ਨਾਮ ਤੁਹਾਡੇ ਬ੍ਰਦਰ ਦਾ ਤੇ ਕਿੰਨੀ
ਮੇਰੇ ਬ੍ਰਦਰ ਦਾ ਨਾਮ ਸਾਗਰ ਜੇ, ਉਹਦੀ ਉਮਰ ਹੈਗੀ ਕੋਈ 28 ਕੁ ਸਾਲ ਤੇ ਮੇਰਾ ਛੋਟਾ ਭਰਾ ਉਹ।
ਕਿੰਨੇ ਬੱਚੇ ਦੇ?
ਦੋ ਬੱਚੇ, ਇੱਕ ਕੁੜੀ ਤੇ ਮੁੰਡਾ ਹੈ। ਮੁੰਡਾ 3 ਸਾਲਾਂ ਦਾ, ਕੁੜੀ 1.5 ਸਾਲਾਂ ਦੀ ਆ ਗੁੜੀਆ ਇੱਧਰ।
ਕੀ ਕੰਮ ਕਰਦਾ?
ਪੇਂਟ ਦਾ ਕੰਮ ਕਰਦਾ ਜੀ।
ਤੇ ਕਿੱਥੋਂ ਤੁਹਾਨੂੰ ਕਿੱਦਾਂ ਪਤਾ ਲੱਗਿਆ ਤੇ ਕਿੱਥੋਂ ਆਉਣ ਡਿਆ ਸੀ?
ਇਹ ਕੰਮ ਤੇ ਲੱਗਾ ਜੀ ਇੱਧਰ ਪਿਛਲੇ ਗਵਾਂਢੀਆਂ ਘਰ ਤੇ ਉੱਧਰ 10, 10:30 ਉੱਧਰੋਂ ਛੁੱਟੀ ਕਰਕੇ ਆਇਆ ਵਾ ਤੇ ਬਾਅਦ ਚ ਉੱਧਰੋਂ ਆਇਆ ਹੀ ਨਹੀਂ, ਸਿੱਧਾ ਘਰ ਨਹੀਂ ਆਇਆ ਤੇ ਸਾਨੂੰ 1 ਕੁ ਵਜੇ ਜਾਗ ਆਈ ਹੈ ਤੇ ਅਸੀਂ ਆਖਿਆ ਵੇਖ ਕੇ ਆਉਂਦੇ ਹਾਂ। ਉਹ ਕਹਿੰਦੇ 10:30 ਦਾ ਚਲ ਗਿਆ। ਅਸੀਂ ਰਾਤ ਦੇ ਲੱਭਣੇ, ਸਾਨੂੰ ਕਿਤੋਂ ਨਹੀਂ ਲੱਭਾ ਤੇ ਉਹ ਗਲੀ ਦਾ ਆਪਣਾ ਮੋੜ ਆ ਤੇ ਉੱਥੇ ਸਾਈਡ ਤੇ ਪਿਆ ਸੀ, ਇਹ ਆਕੜਿਆ ਪਿਆ ਸੀ, ਟੀਕਾ ਹੱਥ 'ਚ ਹੀ ਇਹਦੇ। ਹਾਂਜੀ।
ਤੇ ਪੁਲਿਸ ਵੱਲੋਂ ਜਦੋਂ ਕੀਤੀ ਜਾਂਦੀ ਚੈਕਿੰਗ ਕੀਤੀ ਜਾਂਦੀ ਮਹੱਲੇ ਜਾ ਕੇ?
ਕੋਈ ਭਾਜੀ ਪੁਲਿਸ ਦਾ ਇੱਥੇ ਕੋਈ ਇਸ ਤਰ੍ਹਾਂ ਦਾ ਹੈ ਹੀ ਨਹੀਂ ਹੈ ਵੀ ਪੁਲਿਸ ਨੂੰ ਵੀ ਪਤਾ ਕੌਣ ਕੌਣ ਵੇਚਦਾ, ਕੌਣ ਕੌਣ ਨਹੀਂ ਕਰਦਾ, ਪਰ ਕੋਈ ਇੱਥੇ ਵੀਰ ਜੀ ਹੈ ਨਹੀਂ ਇਸ ਤਰ੍ਹਾਂ ਦਾ ਕੁਛ ਵੀ ਵੀ ਪੁਲਿਸ ਕੋਈ ਕੰਟਰੋਲ ਕਰੇ। ਇੱਥੇ ਕੋਈ ਕੰਟਰੋਲ ਨਹੀਂ ਹੈਗਾ ਇੱਥੇ।
ਲੇਕਿਨ ਜੇ ਦੇਖਿਆ ਜਾਵੇ ਪੰਜਾਬ ਸਰਕਾਰ ਨੇ ਜਿਹੜੇ ਵਾਅਦੇ ਦਾਅਵੇ ਨੇ ਉਹ ਕਿਸ ਤਰ੍ਹਾਂ?
ਬਿਲਕੁਲ ਨਹੀਂ ਭਾਜੀ, ਕੋਈ ਨਹੀਂ, ਕੋਈ ਕੰਟਰੋਲ ਨਹੀਂ, ਕੋਈ ਪੂਰਾ ਨਹੀਂ ਕੀਤਾ ਕੁਛ ਨਹੀਂ ਇਸ ਤਰ੍ਹਾਂ ਦਾ। ਜੋ ਉਹਨਾਂ ਨੇ ਕਿਹਾ ਸੀ ਸਰਕਾਰ ਨੇ ਵੀ ਉਹ ਕਰ ਦਾਂਗੇ ਨਸ਼ੇ ਦੇ ਇਹ ਕਰ ਦਾਂਗੇ, ਇਦਾਂ ਦਾ ਕੁਛ ਨਹੀਂ ਹੋਇਆ, ਕੁਛ ਵੀ ਨਹੀਂ ਹੋਇਆ, ਸਗੋਂ ਵਧਿਆ ਹੀ ਆ, ਘਟਿਆ ਨਹੀਂ ਆ। ਉਹਦੇ ਨਾਲੋਂ ਵੱਧ ਹੀ ਆ, ਘੱਟ ਨਹੀਂ ਆ।
ਤੇ ਕਿੰਨੀ ਦੇਰ ਤੋਂ ਇਹ ਮਹੱਲੇ ਇਲਾਕੇ ਦੇ ਵਿੱਚ ਨਸ਼ਾ ਵਿਕਦਾ?
ਇੱਥੇ ਤੇ ਭਾਈ 8-9 ਸਾਲ ਹੋ ਗਏ ਜੋ ਨਸ਼ਾ ਇੱਥੇ ਚੱਲਿਆ, ਸਭ ਤੋਂ ਪਹਿਲਾਂ ਨਸ਼ਾ ਹੀ ਇੱਥੇ ਆਇਆ ਤੇ 8-9 ਸਾਲ ਹੋ ਗਏ। ਛੇਹਰਟਾ ਕਪੱਤ, ਹਾਂਜੀ, ਕਪੱਤਗੜ੍ਹ ਮੇਨ ਬਾਬਾ ਦੀਪ ਸਿੰਘ ਕਲੋਨੀ ਕਹਿੰਦੇ, ਪਰ ਮੇਨ ਕਪੱਤਗੜ੍ਹ ਵੱਜਦਾ ਜੀ।
ਤੇ ਕੀ ਕਹਿੰਦੇ ਜਾਂਦੇ ਸਰਕਾਰ ਨੂੰ?
ਸਰਕਾਰ ਨੂੰ ਭਾਜੀ ਇਹੋ ਮੇਰੀ ਅਪੀਲ ਹੈ ਕਿ ਨਸ਼ਾ ਬੰਦ ਕਰੋ। ਇਸ ਤਰ੍ਹਾਂ ਸਾਡੇ ਅੱਜ ਮਰਨ ਦੇ ਆ, ਕੱਲ੍ਹ ਨੂੰ ਲੋਕਾਂ ਦੇ ਵੀ ਮਰਨੇ ਆ। ਸਾਰੇ ਜਣੇ ਇੱਕ ਹੋ ਕੇ ਨਸ਼ੇ ਦੇ ਕੋਈ ਗੱਲਬਾਤ ਕਰੋ ਤੇ ਨਸ਼ੇ ਦਾ ਛੁਟਕਾਰਾ ਕਰਾਓ ਪੰਜਾਬ ਤੋਂ, ਪੰਜਾਬ ਮੁਕਤ ਨਸ਼ਾ ਕਰੋ।
ਲੇਕਿਨ ਜੇ ਜਿਹੜੇ ਲੋਕ ਇਕੱਠੇ ਹੁੰਦੇ ਨੇ ਜਾਂ ਨਾਮ ਲੈਂਦੇ, ਉਹਨਾਂ ਘਰ ਤੇ ਹਮਲਾ ਹੋ ਜਾਂਦਾ, ਕੀ ਸਰਕਾਰ ਨੂੰ ਚਾਹੀਦਾ ਵੀ ਇਹਨਾਂ ਸਖਤ ਕਾਰਵਾਈ ਕਰਨੀ ਚਾਹੀਦੀ?
ਕਰਨੀ ਚਾਹੀਦੀ ਭਾਜੀ, ਬਹੁਤ ਸਖਤ ਕਾਰਵਾਈ ਕਰਨੀ ਚਾਹੀਦੀ ਭਾਜੀ। ਕੋਈ ਨਹੀਂ ਕਮਾਉਣ ਵਾਲਾ, ਮੰਮੀ ਡੈਡੀ ਦੀ ਡੈਥ ਹੋਈ ਆ 6ਵੇਂ ਮਹੀਨੇ ਪਿਛਲੇ, ਮੇਰੀ ਵੱਡੀ ਦੀਦੀ ਦੀ ਪੂਰੀ ਹੋਈ ਆ, ਮੰਮੀ ਡੈਡੀ ਵੀ ਪੂਰੇ ਆ। ਅਸੀਂ ਤਿੰਨੇ ਭੈਣ ਭਰਾ ਹੈਗੇ ਆ ਤੇ ਬਸ ਹੁਣ ਆਪਾਂ ਦੋਵੇਂ ਭੈਣ ਭਰਾ ਰਹਿ ਗਏ ਆ। ਭੈਣ ਮੇਰੀ ਵੱਡੀ ਆ ਤੇ ਮੈਂ ਉਹ ਤੋਂ ਛੋਟਾ, ਇਹ ਮੇਰੇ ਤੋਂ ਛੋਟਾ ਸੀ।
ਬੱਚੇ ਕਿੰਨੇ ਕਿੰਨੇ ਉਮਰ ਬੱਚਿਆਂ ਦੀ?
ਇਹਦੇ ਬੱਚਾ 4 ਸਾਲ, 3 ਸਾਲਾਂ ਦਾ ਮੁੰਡਾ ਹੈ ਤੇ 1.5 ਸਾਲ ਦੀ ਗੁੜੀਆ ਹੈ। ਆਹ ਗੁੜੀਆ ਲਾਗੇ। ਦੇਖਭਾਲ ਹੁਣ ਭਾਜੀ ਤੁਹਾਡੇ ਸਾਹਮਣੇ ਹੀ ਆ ਜੋ ਵੀ ਹੈ।
ਉੱਥੇ ਹੀ ਭਾਜਪਾ ਦੇ ਜ਼ਿਲ੍ਹਾ ਕਾਰਜਕਾਰਨੀ ਮੈਂਬਰ ਸਤੀਸ਼ ਪੁੰਜ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੇ ਚੋਣਾਂ ਤੋਂ ਪਹਿਲਾਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਕਿਹਾ, ਪਰ ਆਪ ਸਰਕਾਰ ਵੀ ਕਾਂਗਰਸ ਸਰਕਾਰ ਦੇ ਨਕਸ਼ੇ ਕਦਮ ਤੇ ਚੱਲ ਰਹੀ ਹੈ। ਉਹਨਾਂ ਨੇ ਕਿਹਾ ਕਿ ਆਪ ਸਰਕਾਰ ਦੇ ਰਾਜ 'ਚ ਵੀ ਨਸ਼ਾਖੋਰੀ, ਗੁੰਡਾਗਰਦੀ, ਲੁੱਟਾਂ ਖੋਹਾਂ ਵਰਗੀਆਂ ਕਈ ਅਪਰਾਧਿਕ ਘਟਨਾਵਾਂ ਵਾਪਰ ਰਹੀਆਂ ਹਨ। ਆਪ ਸਰਕਾਰ ਇਸ ਨੂੰ ਰੋਕਣ 'ਚ ਨਾਕਾਮ ਸਾਬਤ ਹੋਈ। ਉਹਨਾਂ ਨੇ ਕਿਹਾ ਕਿ ਆਪ ਸਰਕਾਰ ਦੀ ਲਾਪਰਵਾਹੀ ਅਤੇ ਅਣਗਹਿਲੀ ਕਾਰਨ ਪੰਜਾਬ ਦੀ ਜਵਾਨੀ ਮਰ ਰਹੀ ਹੈ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਅਪੀਲ ਕੀਤੀ ਕਿ ਨਸ਼ੇ ਨੂੰ ਜੜ੍ਹੋਂ ਖਤਮ ਕਰਨ ਲਈ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਪੰਜਾਬ ਦੀ ਜਵਾਨੀ ਨੂੰ ਬਰਬਾਦੀ ਤੋਂ ਬਚਾਇਆ ਜਾ ਸਕੇ।
ਮੇਰਾ ਨਾਮ ਸਤੀਸ਼ ਪੁੰਜ ਹੈ ਜੀ, ਵਾਰਡ ਨੰਬਰ 80 ਤੋਂ ਮੈਂ ਇੱਥੋਂ ਦਾ ਵਸਨੀਕ ਹਾਂ। ਤੁਸੀਂ ਦੇਖ ਰਹੇ ਜੀ ਅੱਜ ਦਾ ਮੰਜ਼ਰ ਨਸ਼ੇ ਦੇ ਵਿੱਚ। ਪਹਿਲਾਂ ਇੱਕ ਕੱਲ੍ਹ ਮੌਤ ਹੋਈ ਆ, 30 32 ਸਾਲ ਦਾ ਮੁੰਡਾ ਸੀਗਾ। ਅੱਜ ਜਿਹੜੀ ਬਹੁਤ ਮੰਦਭਾਗੀ ਘਟਨਾ ਹੋਈ ਆ, ਜਦੋਂ ਇਹਦਾ ਪਤਾ ਚੱਲਿਆ ਵਾ, ਵਾਕਿਆ ਮਨ ਨੂੰ ਬਹੁਤ ਠੇਸ ਪਹੁੰਚੀ ਆ। ਇੱਕ ਉਹਦੇ 2 ਸਾਲ ਦੀ ਕੁੜੀ, ਇੱਕ 3 ਸਾਲ ਦਾ ਬੱਚਾ ਵਾ। ਨਸ਼ੇ ਨੇ ਬਰਬਾਦ ਕਰਕੇ ਰੱਖਤੀਆਂ ਜ਼ਿੰਦਗੀਆਂ, ਦਲਦਲ ਦੇ ਵਿੱਚ ਫਸ ਗਈਆਂ, ਸਰਕਾਰਾਂ ਫੇਲ ਹੋ ਚੁੱਕੀਆਂ। ਜਿਹੜੀ ਆਮ ਆਦਮੀ ਪਾਰਟੀ ਸਰਕਾਰ ਨਸ਼ੇ ਦੇ ਉੱਤੇ ਠੱਲ੍ਹ ਪਾਉਣ ਵਾਸਤੇ ਪੰਜਾਬ ਨੇ ਬਦਲਾਅ ਵਾਸਤੇ ਚੁਣੀ ਸੀ, ਉਹ ਆਪਣੇ ਹੱਥ ਖੜ੍ਹੇ ਕਰਦੀ ਨਜ਼ਰ ਆ ਰਹੀ ਆ। ਕਿਤੇ ਕੋਈ ਲਾਅ ਐਂਡ ਆਰਡਰ ਨਹੀਂ ਆ, ਕਿਤੇ ਕੁਛ ਹੋਰ ਨਹੀਂ ਆ। ਸ਼ਰੇਆਮ ਨਸ਼ੇ ਵਿਕ ਰਹੇ ਆ, ਸ਼ਰੇਆਮ ਗੁੰਡਾਗਰਦੀਆਂ ਹੋ ਰਹੀਆਂ ਵਾ, ਸਨੈਚਿੰਗਾਂ ਹੋ ਰਹੀਆਂ ਵਾ। ਆ ਹੁਣ ਪਰਿਵਾਰ ਦੇਖੋ ਜੀ ਕਿੱਦਾਂ ਵਿਲਕਦਾ ਪਿਆ, ਰੋਂਦੇ ਪਏ ਨਿੱਕੇ ਨਿੱਕੇ ਬੱਚੇ। ਇਹਨਾਂ ਦਾ ਵਾਲੀ ਵਾਰਸ ਕੌਣ ਰਹਿ ਗਿਆ ਇਹਦੇ ਵਿੱਚ? ਪਿਓ ਜਿਹਦੇ ਨਸ਼ਾ ਕੀਤਾ ਉਹ ਤੇ ਵਿਚਾਰਾ ਚਲਾ ਗਿਆ ਦੁਨੀਆ ਦੇ ਵਿੱਚੋਂ। ਛੋਟੇ ਛੋਟੇ ਬੱਚੇ ਆ, ਉਹਨਾਂ ਦਾ ਅੱਗੋਂ ਪਾਲਣ ਪੋਸ਼ਣ, ਪੜ੍ਹਾਈ ਲਿਖਾਈ ਕਿੱਦਾਂ ਉਹ ਅੱਗੋਂ ਸਰਵਾਈਵ ਕਰਨਗੇ ਜ਼ਿੰਦਗੀ ਵਿੱਚ? ਕੋਈ ਇਹਨਾਂ ਦਾ ਅੱਗੇ ਪਿੱਛੇ ਨਾ ਸੁੱਧ ਲੈਣ ਵਾਲਾ, ਨਾ ਕੋਈ ਪਹੁੰਚਣ ਵਾਲਾ, ਨਾ ਕੋਈ ਸਰਕਾਰ ਦਾ ਨੁਮਾਇੰਦਾ ਅੱਜ ਤੱਕ ਆਇਆ। ਪਹਿਲਾਂ ਕਾਂਗਰਸ ਸਰਕਾਰ ਸੀਗੀ, ਉਹਨਾਂ ਨੇ ਸਹੁੰ ਚੱਕ ਕੇ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਾਂਗੇ ਜੜ੍ਹ ਤੋਂ। ਉਹਨਾਂ ਨੇ ਆਇਆ, ਉਹਨਾਂ ਕੋਲ ਕੁਛ ਨਹੀਂ ਹੋਇਆ, ਉਦੋਂ ਵੀ ਜ਼ਿਆਦਾ ਨਸ਼ਾ ਵਿਕਿਆ। ਜਦੋਂ ਬਦਲਾਅ ਆਇਆ ਪੰਜਾਬ ਦੇ ਵਿੱਚ, ਪੰਜਾਬ ਦੇ ਲੋਕਾਂ ਨੇ ਬਦਲਾਅ ਨੂੰ ਚੁਣਿਆ ਤੇ ਇਹ ਬਦਲਾਅ ਤੁਹਾਡੇ ਸਾਹਮਣੇ ਹੀ ਆ। ਦੇਖੋ, ਵੇਖਣੇ ਹੀ ਆ ਰਿਹਾ ਇਹ ਮੰਜ਼ਰ ਜੋ ਬਣਿਆ ਪਿਆ ਇੱਥੇ ਜੀ।
ਜੇ ਦੇਖਿਆ ਜਾਵੇ ਪੰਜਾਬ ਸਰਕਾਰ ਕੈਸ ਆਪਰੇਸ਼ਨ ਜਿਹੜਾ ਚਲਾਇਆ ਗਿਆ ਸੀ, ਕਹਿੰਦੇ ਵੱਡੇ ਸਮਗਲਰ ਫੜੇ ਨੇ, ਪ੍ਰਾਪਰਟੀਆਂ ਜ਼ਬਤ ਕੀਤੀਆਂ ਗਈਆਂ ਨੇ, ਲੇਕਿਨ ਹਜੇ ਵੀ ਦੇਖਿਆ ਜਾਵੇ ਸ਼ਰੇਆਮ ਜਿਹੜਾ ਨਸ਼ਾ ਛੋਟੇ ਤੋਂ ਲੈ ਕੇ ਵੱਡੇ ਤੱਕ ਸਾਰੇ ਬੱਚੇ ਵੇਚਦੇ।
ਸਰ, ਕੋਈ ਪ੍ਰਾਪਰਟੀ ਜ਼ਬਤ ਨਹੀਂ ਹੋਈ, ਕੋਈ ਵੱਡਾ ਤਸਕਰ ਨਹੀਂ ਫੜਿਆ ਗਿਆ। ਆ ਹੁਣ ਥੋੜ੍ਹੇ ਦਿਨ ਪਹਿਲਾਂ ਬਿਲਕੁਲ ਆਪਣੇ ਸ਼ੇਰ ਸ਼ਾਹ ਸੂਰੀ ਰੋਡ ਤੇ ਹਜ਼ਾਰ ਕਰੋੜਾਂ ਦੀ ਗਿਣਤੀ ਵਿੱਚ ਸਮਾਨ ਫੜਿਆ ਗਿਆ ਵਾ। ਸਮਾਨ ਫੜਿਆ ਜਾਂਦਾ ਵਾ, ਉਸ ਤੋਂ ਬਾਅਦ ਕੀ ਹੁੰਦਾ ਵਾ? ਕੁਛ ਨਹੀਂ ਹੁੰਦਾ। ਜਿਹੜੇ ਵੱਡੇ ਸਮਗਲਰ ਆ, ਉਹਨਾਂ ਨੂੰ ਕੁਛ ਨਹੀਂ ਹੁੰਦਾ। ਜਿਹੜੇ ਛੋਟੇ ਛੋਟੇ ਅੱਗੋਂ ਉਹਨਾਂ ਨੇ ਨਿੱਕੇ ਨਿੱਕੇ ਬੱਚੇ, ਲੋਕਾਂ ਗਲੀਆਂ ਗਲੀਆਂ ਵਿੱਚ ਜਿਸ ਤਰ੍ਹਾਂ ਅਖਬਾਰਾਂ ਵਿਕਦੀਆਂ ਨਾ, ਇਸ ਤਰ੍ਹਾਂ ਡਿਲੀਵਰੀਆਂ ਆਉਂਦੀਆਂ ਘਰਾਂ ਘਰਾਂ ਦੇ ਵਿੱਚ। ਪੁਲਿਸ ਨੂੰ ਸਭ ਪਤਾ ਵਾ, ਸਰਕਾਰ ਨੂੰ ਸਭ ਪਤਾ ਵਾ, ਪਰ ਇਹ ਠੱਲ ਪਾਉਣਾ ਚਾਹੁੰਦੇ ਨਹੀਂ ਆ। ਜੇ ਇਹਨਾਂ ਦੀ ਮਨਸ਼ਾ ਹੋਵੇ ਠੱਲ ਪਾਉਣ ਦੀ, ਤੇ ਕਿੱਡਾ ਕੁ ਵੱਡਾ ਮੁੱਦਾ ਹੈਗਾ ਵਾ। ਜਿਹੜਾ ਨਸ਼ੇ ਦਾ ਦਰਿਆ ਪੰਜਾਬ ਦੇ ਵਿੱਚ ਰੋਜ਼ ਦਿਨ ਪ੍ਰਤੀ ਦਿਨ ਹਜ਼ਾਰਾਂ ਮੌਤਾਂ ਹੋ ਰਹੀਆਂ ਵਾ, ਕੌਣ ਇਹਦਾ ਜ਼ਿੰਮੇਵਾਰ ਆ? ਸਰਕਾਰ ਨੂੰ ਕੌਣ ਜਗਾਏਗਾ? ਜੋ ਲੋਕੀ, ਮੈਂ ਤੇ ਇਹਨਾਂ ਨੂੰ ਇਹੋ ਅਪੀਲ ਕਰਨਾ ਚਾਹੁੰਦਾ ਵੀ ਇਹ ਇਕਜੁੱਟ ਹੋਣ। ਜਦੋਂ ਪਬਲਿਕ ਇਕਜੁੱਟ ਹੋਏਗੀ, ਸਰਕਾਰਾਂ ਉਦੋਂ ਹਿਲਦੀਆਂ ਵਾ, ਤੇ ਇਹ ਸਰਕਾਰ ਨੂੰ ਹਿੱਲਣਾ ਪਏਗਾ।
ਲੇਕਿਨ ਲੋਕ ਆਵਾਜ਼ ਵੀ ਉਠਾਉਂਦੇ ਨੇ, ਜੋ ਆਵਾਜ਼ ਉਠਾਉਂਦੇ ਉਹਨਾਂ ਘਰ ਤੇ ਹਮਲਾ ਕੀਤਾ ਜਾਂਦਾ, ਮਾਰ ਕੁਟਾਈ ਕੀਤੀ ਜਾਂਦੀ, ਗੋਲੀਆਂ ਚਲਾਈਆਂ ਜਾਂਦੀਆਂ ਨੇ।
ਇਹ ਸਾਰੀ ਮਿਲੀ ਭਗਤ ਹੁੰਦੀ ਆ ਜੀ। ਜਦੋਂ ਸਰਕਾਰ ਨੇ ਇੱਕ ਕਿਹਾ ਸੀ ਵੀ ਇਹ ਖੁਫੀਆ ਸਾਨੂੰ ਸੂਚਨਾ ਦਿਓ, ਪ੍ਰਸ਼ਾਸਨ ਨੇ ਕਿਹਾ ਸਾਨੂੰ ਸੂਚਨਾ ਦਿਓ, ਅਸੀਂ ਉਹਨਾਂ ਦਾ ਨਾਮ ਗੁਪਤ ਰੱਖਾਂਗੇ, ਪਰ ਜਦੋਂ ਸੂਚਨਾ ਦਿੱਤੀ ਜਾਂਦੀ ਆ, ਉਹ ਸੂਚਨਾ ਦੇ ਕੇ ਘਰ ਨਹੀਂ ਪਹੁੰਚਦੇ, ਪਰ ਉਹਨਾਂ ਨੂੰ ਧਮਕੀਆਂ ਤੇ ਉਹਨਾਂ ਦੇ ਘਰਾਂ ਵਿੱਚ ਪਹਿਲਾਂ ਹੀ ਹਮਲੇ ਹੋ ਜਾਂਦੇ ਨੇ। ਇਹ ਤੋਂ ਇਹ ਸਾਬਤ ਹੁੰਦਾ ਆ ਵੀ ਇਹ ਸਾਰੇ ਰਲੇ ਮਿਲੇ ਨੇ, ਸਾਰੇ ਕੁੱਤੇ ਚੋਰ ਨਾਲ ਰਲੀ ਆ, ਇਹਦਾ ਕੁਝ ਨਹੀਂ ਹੋ ਸਕਦਾ। ਇਹ ਲੋਕਾਂ ਨੂੰ ਜਾਗਰੂਕ ਹੋ ਕੇ ਇਹਦੇ ਖਿਲਾਫ ਲੜਨਾ ਪਏਗਾ, ਸੜਕਾਂ ਤੇ ਉਤਰਨਾ ਪਏਗਾ, ਫੇਰ ਹੀ ਹੱਲ ਹੋ ਸਕਦਾ ਜੇ।
ਜਿਹਦੇ ਪਰਿਵਾਰ ਦਾ ਜੀ ਜਾਂਦਾ, ਉਹਨੂੰ ਦੁੱਖ ਹੁੰਦਾ ਵਾ, ਲੇਕਿਨ ਜਦੋਂ ਕਿਸੇ ਦੇ ਘਰ ਤੇ ਮੁਸੀਬਤ ਪੈਂਦੀ, ਫਿਰ ਆਵਾਜ਼ ਚੁੱਕਦੇ ਨੇ।
ਬਿਲਕੁਲ ਸਹੀ ਗੱਲ ਹੈ ਜੀ। ਮੈਂ ਤੇ ਇਹੀ ਚਾਹੁੰਦਾ, ਸਾਰਿਆਂ ਨੂੰ ਇਹ ਕਹਿੰਦਾ ਵੀ ਨਸ਼ੇ ਦੇ ਵਿਰੁੱਧ ਇੱਕ ਆਵਾਜ਼ ਚੁੱਕਣੀ ਚਾਹੀਦੀ ਤੁਹਾਨੂੰ ਸਾਰਿਆਂ ਨੂੰ। ਅੱਜ ਇਹਨਾਂ ਦੇ ਘਰ ਹੋਈ ਆ, ਕੱਲ ਕਿਸੇ ਦੇ ਘਰ ਹੋਈ, ਕੱਲ ਸਾਡੇ ਘਰਾਂ ਤੱਕ ਵੀ ਪਹੁੰਚਣੀ ਆ ਵਾ। ਇਹ ਨਸ਼ਾ ਰੁਕਣ ਵਾਲਾ ਨਹੀਂ ਹੈਗਾ, ਇਹ ਹਰ ਘਰ 'ਚ ਪਹੁੰਚਣਾ ਵਾ। ਜੇ ਇਹਦੇ ਵਾਸਤੇ ਆਪਾਂ ਨਹੀਂ ਲੜਾਂਗੇ ਤੇ ਫਿਰ ਸਾਰੇ ਹੀ ਮਰਾਂਗੇ।
ਦੇਖਿਆ ਜਾਵੇ ਕਪਤਗੜ੍ਹ ਕਾਫੀ ਮਸ਼ਹੂਰ ਹੈ ਨਸ਼ੇ ਦੇ ਗੜ੍ਹ ਗੜ੍ਹ ਲੈ ਕੇ।
ਸਰ, ਕੱਲਾ ਕਪਤਗੜ੍ਹ ਗੜ੍ਹ ਮੰਨਿਆ ਜਾਂਦਾ, ਛੇਹਰਟਾ ਗੜ੍ਹ ਮੰਨਿਆ ਗਿਆ ਵਾ। ਇਹ ਗੜ੍ਹ ਬਣਾਇਆ ਕਿੰਨੇ ਆ? ਇਹ ਨਸ਼ਾ ਆਇਆ ਕਿੱਥੋਂ ਵਾ? ਇਹ ਨਸ਼ਾ ਵਿਕਿਆ ਕਿੱਦਾਂ ਵਾ? ਨਸ਼ਾ ਵਿਕਾਇਆ ਕਿੰਨੇ ਆ? ਮੁੱਦਾ ਤੇ ਇਸ ਚੀਜ਼ ਦੇ ਵਿੱਚ ਡੂੰਘਾਈ ਦੇ ਵਿੱਚ ਜਾਣ ਦਾ ਵਾ। ਕੀ ਗੱਲ, ਜਿਹੜੇ ਆ ਪ੍ਰਸ਼ਾਸਨ ਦੇ ਅਧਿਕਾਰੀ ਆ, ਜਿਹੜੀਆਂ ਸਰਕਾਰਾਂ ਵਾ, ਇਹਨਾਂ ਜ਼ਿੰਮੇਵਾਰੀ ਨਹੀਂ ਬਣਦੀ? ਸਰਕਾਰ ਦਾ ਨੁਮਾਇੰਦਾ ਕੋਈ ਆਇਆ ਨਹੀਂ ਆ, ਨਾ ਕਾਂਗਰਸ ਦਾ, ਨਾ ਆਮ ਆਦਮੀ ਪਾਰਟੀ ਦਾ। ਜਦੋਂ ਵੋਟਾਂ ਲੈਣੀ ਉਦੋਂ ਸਾਰਿਆਂ ਨੇ ਭੱਜੇ ਭੱਜੇ ਆਣਾ ਵਾ। ਅੱਜ ਕਿੱਥੇ ਨੇ ਸਾਰੇ? ਅੱਜ ਕਿਉਂ ਨਹੀਂ ਆ ਰਹੇ?
ਉੱਥੇ ਹੀ ਇਲਾਕੇ ਦੇ ਲੋਕਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਬਾਬਾ ਦੀਪ ਸਿੰਘ ਕਲੋਨੀ ਕਪਤਗੜ੍ਹ ਵਿੱਚ ਨਸ਼ਾ ਆਪਣੇ ਸਿਖਰਾਂ ਤੇ ਹੈ। ਇੱਥੇ ਨਸ਼ੇ ਦੇ ਵਪਾਰੀ ਬਿਨਾਂ ਕਿਸੇ ਡਰ ਤੋਂ ਨਸ਼ਾ ਵੇਚ ਰਹੇ ਹਨ। ਇਸ ਨਸ਼ੇ ਨੂੰ ਰੋਕਣ ਲਈ ਕੋਈ ਵੀ ਪੁਲਿਸ ਅਧਿਕਾਰੀ ਜਾਂ ਸਰਕਾਰ ਕੋਈ ਵੀ ਉਪਰਾਲਾ ਨਹੀਂ ਕਰ ਰਹੀ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਇਲਾਕੇ ਵਿੱਚ ਨਸ਼ੇ ਕਾਰਨ ਲਗਾਤਾਰ ਹੋ ਰਹੀਆਂ ਮੌਤਾਂ ਕਾਰਨ ਕਈ ਘਰਾਂ ਦੇ ਚਿਰਾਗ ਬੁਝ ਗਏ ਹਨ, ਪਰ ਪੁਲਿਸ ਨੂੰ ਇਸ ਬਾਰੇ ਸੂਚਿਤ ਕੀਤੇ ਜਾਣ ਬਾਵਜੂਦ ਵੀ ਸ਼ਰੇਆਮ ਨਸ਼ਾ ਵੇਚਿਆ ਜਾ ਰਿਹਾ ਹੈ। ਇਲਾਕੇ ਵਿੱਚ ਨਸ਼ੇ ਦੀ ਵਿਕਰੀ ਕਾਰਨ ਉਹਨਾਂ ਦੇ ਬੱਚਿਆਂ ਨੂੰ ਚੰਗੇ ਰਿਸ਼ਤੇ ਵੀ ਨਹੀਂ ਮਿਲ ਰਹੇ।
ਮੇਰਾ ਨਾਂ ਸੋਨੂ ਆ ਜੀ। ਮੈਂ ਇੱਥੋਂ ਦਾ ਰਹਿਣ ਵਾਲਾ, ਬਾਬਾ ਦੀਪ ਸਿੰਘ ਕਲੋਨੀ, ਕਪਤਗੜ੍ਹ, ਛੇਹਰਟਾ।
ਤੇ ਜਿਹਦੀ ਡੈਥ ਹੋਈ, ਕਿਸ
ਮੇਰੇ ਨਾਲ ਕੰਮ ਕਰਦਾ ਸੀ ਪੇਂਟ ਦਾ। ਹਾਂਜੀ, ਤੇ ਇਹਨੇ ਰਾਤੀ ਕਿਤੇ ਲੱਭਦੇ ਰਹੇ ਇਹਨੂੰ, ਤੇ ਇਹ ਟੀਕਾ ਲਾ ਕੇ ਤੇ ਪਲਾਟ ਦੇ ਵਿੱਚ ਪਿਆ ਸੀ ਤੇ ਟੀਕਾ ਉਤਰਾ ਹੀ ਉਹਦੇ ਲੱਗਾ ਪਿਆ ਸੀ, ਤੇ ਦਿਨੇ ਵੇਖਿਆ ਡੈੱਡ ਬੋਡੀ ਪਈ ਸੀ ਇਹਦੀ।
ਕੀ ਮਾਮਲਾ ਕੀ ਹੈ? ਟੀਕਾ ਕਦੋਂ ਦਾ ਨਸ਼ਾ ਕਰਦਾ ਆ ਰਿਹਾ ਸੀ?
ਇਹ ਨਸ਼ਾ ਮੇਰੇ ਹਿਸਾਬ ਨਾਲ 4-5 ਮਹੀਨੇ ਤੋਂ ਸ਼ੁਰੂ ਹੋਇਆ ਆ ਇਹ ਮੁੰਡਾ। ਤੇ ਸਾਡੇ ਤੇ 15-16 ਮੌਤਾਂ ਹੋ ਗਈਆਂ ਇੱਥੇ। ਸਾਡੇ ਤੇ ਪਿੰਡ ਦਾ ਬੇੜਾ ਗਰਕ ਹੀ ਹੋ ਗਿਆ। ਸਾਡੇ ਤੇ ਨਾ ਇੱਥੇ ਰਿਸ਼ਤੇ ਹੋਣੇ ਆ, ਮੁੰਡਿਆਂ ਦੇ ਰਿਸ਼ਤੇ ਹੋਣੇ ਤੇ ਨਾ ਕੁੜੀਆਂ ਦੇ ਰਿਸ਼ਤੇ ਹੋਣੇ ਆ, ਜਿੰਨਾ ਬੁਰਾ ਹਾਲ ਆ। ਇੱਥੋਂ ਤੱਕ ਕਿ ਪੁਲਿਸ ਨੂੰ ਸਾਰਾ ਪਤਾ ਆ ਵੀ ਕਿਹੜਾ ਕਿਹੜਾ ਬੰਦਾ ਵੇਚਦਾ ਆ, ਤੇ ਕੋਈ ਕਾਰਵਾਈ ਕਿਸੇ ਤੇ ਨਹੀਂ ਹੋਣ ਡਈ। ਨਿੱਕੇ ਨਿੱਕੇ ਬੱਚੇ ਵੇਚਣ ਦੇ ਆ ਤੇ ਨਿੱਕੇ ਨਿੱਕੇ ਬੱਚੇ ਲਾਉਣ ਵੀ ਡਏ ਆ, ਪੀਣ ਵੀ ਡਏ ਆ, ਤੇ ਨਿੱਕੇ ਨਿੱਕੇ ਬੱਚੇ ਫੜਾਉਂਦੇ ਆ।
ਪੁਲਿਸ ਨੂੰ ਪਤਾ ਸਾਰਾ?
ਪੁਲਿਸ ਨੂੰ ਪੂਰੇ ਛੇਹਰਟੇ ਨੂੰ ਪਤਾ ਆ, ਪੁਲਿਸ ਨੂੰ ਪਤਾ, ਸਾਰਾ ਪਤਾ ਪੁਲਿਸ ਨੂੰ ਵੀ ਇੱਥੇ ਨਸ਼ਾ ਬੜਾ ਵਿਕਦਾ ਆ। ਖਾਨਾ ਪੂਰਤੀ, ਪੁਲਿਸ ਆਪਣਾ ਖਾਨਾ ਪੂਰਤੀ ਕਰਕੇ ਚਲ ਜਾਂਦੀ ਆ। ਕੋਈ ਕੋਈ ਕਿਸੇ ਤੇ ਕਿੰਨੇ ਕੁ ਪਰਚੇ ਹੋਏ ਆ ਕਿਸੇ ਤੇ।
ਲੇਕਿਨ ਜਿਹੜੀ ਪੰਜਾਬ ਸਰਕਾਰ ਉਹ ਤਾਂ ਕਹਿ ਰਹੀ ਹੈ ਆਪਾਂ ਨਸ਼ਾ ਜਿਹੜੇ ਸੌਦਾਗਰ ਨੇ ਉਹਨਾਂ ਨੂੰ ਫੜਿਆ ਵਾ, ਕਾਫੀ ਵੱਡੀ ਮਾਤਰਾ ਹੈਰੋਇਨ ਫੜੀ ਗਈ ਆ, ਲੇਕਿਨ ਉਹ ਵੱਡੇ ਮਗਰਮੱਛ ਹੀ ਫੜੇ ਗਏ, ਜਿਹੜੇ ਲੋਕੀ ਮੁਹੱਲਿਆਂ ਦੇ ਵਿੱਚ ਵੇਚਦੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਜਿਹੜੇ ਵੱਡੇ ਵੱਡੇ ਫੜੇ ਗਏ ਆ, ਜਿਹੜੇ ਨਿੱਕੇ ਨਿੱਕੇ ਆ, ਜਿਹੜੇ ਪੂੰਗ ਉਠਾਂ ਦੇ ਵੇਖੋ ਵੇਖੀ ਵੇਚੀ ਜਾਂਦੇ ਆ ਵੀ ਉਹਨੇ ਗੱਡੀ ਲੈ ਲਈ ਆ, ਮੈਂ ਨਾ ਪਛਾਣ ਰਹਿ ਜਾਂ, ਉਹਨੇ ਕੋਠੀ ਪਾ ਲਈ ਆ, ਮੈਂ ਨਾ ਪਛਾਣ ਰਹਿ ਜਾਂ। ਹੈਂ ਭਾਜੀ, ਜਿਹੜੇ ਬੰਦੇ ਦਿਹਾੜੀ ਕਰਦੇ ਆ ਟਾਈਮ ਉਹ ਕੋਠੀਆਂ ਪਾ ਕੇ ਬੈਠੇ ਆ, ਗੱਡੀਆਂ ਲੈ ਕੇ ਬੈਠੇ ਆ। ਜਦੋਂ ਕਮਾਈ ਇਹਦੇ ਵਿੱਚ ਹੈਗੀ ਤੇ ਉਹਨਾਂ ਦਿਹਾੜੀ ਸਵਾਹ ਲਾਉਣੀ ਆ। ਇਹ ਤਾਂ ਸਰਕਾਰਾਂ ਨੂੰ ਚਾਹੀਦਾ ਇਹ ਬੰਦ ਕਰਨਾ। ਪੁਲਿਸ ਨੂੰ ਸਾਰਾ ਪਤਾ ਆ ਵੀ ਕਿਹੜਾ ਕਿਹੜਾ ਵੇਚਦਾ ਇੱਥੇ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ ਹੈ ਵੀ ਸਾਡੇ
ਪੁਲਿਸ ਨੂੰ ਬੜੀਆਂ ਕੰਪਲੇਂਟਾਂ ਜਾਂਦੀਆਂ ਆ, ਪੁਲਿਸ ਨੂੰ ਬੜੀ ਜ਼ਿਆਦਾ ਕੰਪਲੇਂਟ ਜਾਂਦੀ ਆ, ਪਰ ਪੁਲਿਸ ਨੇ ਕਦੀ ਉਹ ਖਾਨਾ ਪੂਰਤੀ ਕਰਕੇ ਚੱਲ ਜਾਂਦੇ ਆ।
ਹੁਣ ਪਰਿਵਾਰ 'ਚ ਕੌਣ ਕੌਣ ਹੈ ਤੇ ਕੀ ਮੰਗ?
ਪਰਿਵਾਰ ਦੇ ਵਿੱਚ ਇੱਕ ਭਰਾ ਆ ਤੇ ਇੱਕ ਭੈਣ ਰਹਿ ਗਈ ਆ। ਮਾਂ ਪਿਓ ਇਹਦਾ ਮਰ ਗਿਆ ਆ, ਇੱਕ ਵੱਡੀ ਭੈਣ ਦੀ ਡੈਥ ਹੋ ਗਈ ਆ, ਤੇ ਇਹਦੇ ਇੱਕ 3 ਸਾਲ ਦਾ ਬੇਟਾ ਆ ਤੇ 1.5 ਸਾਲ ਦੀ ਗੁੜੀਆ ਆ। ਮਤਲਬ ਕਿ ਕਮਾਈ ਦਾ ਸਾਧਨ ਵੀ ਨਹੀਂ ਹੈਗਾ, ਇਹੋ ਘਰ 'ਚ ਕਮਾਉਂਦਾ ਸੀ ਤੇ ਇਹਦੇ ਨਾਲ ਹੀ ਆਪਣਾ ਰੋਟੀ ਪਾਣੀ ਇਹਨਾਂ ਦਾ ਚੱਲਦਾ ਸੀ।
ਹੁਣ ਦੇਖਣਾ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਨਸ਼ੇ ਦੇ ਸੌਦਾਗਰਾਂ ਖਿਲਾਫ ਕੀ ਕਾਰਵਾਈ ਕਰਦੀ ਹੈ।